ਕਹਿੰਦਾ ਪੰਦਰਾਂ ਮਿੰਟ ਦਾ ਰਾਹ ਰਹਿ ਗਿਆ ਅੱਗੇ, ਤੇ ਫੋਨ ਕਰ ਦਾਂਗਾ ਤੁਹਾਨੂੰ ਜਾ ਕੇ ਉੱਥੋਂ।
ਉਹ ਵੀ ਆ ਸਾਹਮਣੇ ਲੱਭਾ।
ਤੇ ਨਾ ਅਜੇ ਤੱਕ ਫੋਨ ਆਇਆ ਨਾ ਕੁਛ ਆਇਆ।
ਜੋ ਸਨ ਸਤਾਰਾਂ 'ਚ ਬਾਹਰ ਅਮਰੀਕਾ ਲਈ ਭੇਜਿਆ ਸੀ ਤੇ ਰਾਹ 'ਚ ਪਹੁੰਚ ਕੇ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਹਾਂ ਡੈਡੀ ਤੇ ਥੋੜ੍ਹੇ ਚਿਰ ਨੂੰ ਪਹੁੰਚ ਜਾਵਾਂਗੇ। ਤੇ ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ।
ਤੇ ਬਾਈ ਸਾਲ ਦਾ ਨੌਜਵਾਨ ਦੋ ਹਜ਼ਾਰ ਸਤਾਰਾਂ ਵਿੱਚ ਅਮਰੀਕਾ ਗਿਆ, ਪਰ ਹੁਣ ਤੱਕ ਨਾ ਉਸ ਦਾ ਕੋਈ ਫੋਨ ਆਇਆ, ਨਾ ਹੀ ਇਹ ਪਤਾ ਲੱਗਿਆ ਕਿ ਉਹ ਪਹੁੰਚਿਆ ਹੈ ਜਾਂ ਫਿਰ ਨਹੀਂ, ਅਤੇ ਨਾ ਹੀ ਉਸ ਨੇ ਪਰਿਵਾਰ ਨਾਲ ਕੋਈ ਚਿੱਠੀ ਪੱਤਰ ਆਦਿ ਹੀ ਕੀਤਾ, ਜਿਸ ਕਾਰਨ ਇਸ ਨੌਜਵਾਨ ਦਾ ਪਰਿਵਾਰ ਅੱਖਾਂ 'ਚ ਹੰਝੂ ਲੈ ਕੇ ਉਸ ਦੀਆਂ ਅੱਜ ਵੀ ਉਡੀਕਾਂ ਕਰ ਰਿਹਾ ਹੈ। ਤੇ GURDASPUR ਦੇ ਪਿੰਡ ਬਿਆਨਪੁਰ ਦਾ ਬਾਈ ਸਾਲਾ ਨੌਜਵਾਨ ਗੁਰਦੀਪ ਸਿੰਘ ਸੱਤ ਸਾਲ ਪਹਿਲਾਂ ਘਰੋਂ ਨਿਕਲਿਆ ਸੀ। ਏਜੰਟ ਨੂੰ ਬਾਰਾਂ ਲੱਖ ਰੁਪਏ ਐਡਵਾਂਸ ਦਿੱਤੇ ਗਏ, ਜਿਸ ਨੇ DONKI ਲਵਾ ਕੇ ਗੁਰਦੀਪ ਸਿੰਘ ਨੂੰ ਅਮਰੀਕਾ ਭੇਜਣਾ ਸੀ। ਅਮਰੀਕਾ ਦੇ ਬਾਰਡਰ ਤੋਂ ਗੁਰਦੀਪ ਸਿੰਘ ਨੇ ਪਰਿਵਾਰ ਨੂੰ ਫੋਨ ਕੀਤਾ ਕਿ ਮਹਿਜ ਪੰਦਰਾਂ ਮਿੰਟ ਦਾ ਰਸਤਾ ਬਚਿਆ ਹੈ ਅਤੇ ਉਹ ਪਹੁੰਚਣ ਵਾਲਾ ਹੈ, ਪਰ ਉਸ ਤੋਂ ਬਾਅਦ ਕਦੇ ਵੀ ਉਸ ਨਾਲ ਪਰਿਵਾਰ ਦਾ ਕੋਈ ਵੀ ਸੰਪਰਕ ਨਾ ਹੋ ਸਕਿਆ।
ਅਮਰੀਕਾ ਭੇਜਿਆ ਸੀ ਤਾਂ ਕਹਿੰਦਾ ਪੰਦਰਾਂ ਮਿੰਟ ਦਾ ਰਾਹ ਰਹਿ ਗਿਆ ਅੱਗੇ, ਤੇ ਫੋਨ ਕਰ ਦਾਂਗਾ ਤੁਹਾਨੂੰ ਜਾ ਕੇ ਉੱਥੋਂ।
ਉਹ ਵੀ ਆ ਸਾਹਮਣੇ ਲੱਭਾ।
ਤੇ ਨਾ ਅਜੇ ਤੱਕ ਫੋਨ ਆਇਆ ਨਾ ਕੁਛ ਆਇਆ। ਮੇਰਾ ਬੱਚਾ ਲੱਭਣਾ ਚਾਹੀਦਾ।
ਸਰਕਾਰ ਦੀ ਬੇਨਤੀ ਹੈ ਵੀ ਸਾਨੂੰ
DONKI ਲਗਾ ਕਰ ਗਿਆ था।
DONKI ਲਗਾ ਕੇ ਗਏ ਇੱਧਰ, ਜਦੋਂ ਕਹਿੰਦੇ ਸਿੱਧੇ ਭੇਜ ਦਾਂਗੇ ਤੇ ਬਾਅਦ ਚ ਪਤਾ ਨਹੀਂ ਕਿੱਥੇ ਭੇਜ ਦਿੰਦੇ ਆ।
ਇੱਥੋਂ ਸਿੱਧੇ ਕਹਿ ਕੇ ਜਾਂਦੇ ਆ।
ਠੀਕ ਹੈ।
ਅੱਗੇ ਪਤਾ ਨਹੀਂ ਲੱਗਦਾ ਕੀ ਕਰਦੇ ਕੀ ਨਹੀਂ।
ਤੁਹਾਨੂੰ ਲੱਗਦਾ ਕਿ ਏਜੰਟਾਂ ਨੇ ਧੋਖਾ ਕੀਤਾ ਹੈ?
ਏਜੰਟਾਂ ਨੇ ਵਿਚਾਰੇ ਕਿੰਨੀ ਵਾਰੀ ਕੀਤਾ, ਦੌੜ ਭੱਜ ਵੀ ਸਾਰੇ ਪਾਸੇ ਕੀਤੇ, ਪਰ ਹੁਣ ਉਹ ਗੱਲ ਵੀ ਸਾਡੇ ਕਰਮ ਵਾਲੇ ਕਿੱਦਾਂ ਦੇ ਆ।
ਨੌਜਵਾਨ ਦੇ ਪਿਤਾ ਅਵਤਾਰ ਸਿੰਘ ਮੁਤਾਬਕ ਮੁਕੇਰੀਆਂ ਦੇ ਪਿੰਡ ਮਹਿੰਦੀਪੁਰ 'ਚ ਏਜੰਟ ਸੁਖਦੇਵ ਸਿੰਘ ਨੂੰ ਉਹ ਕੁਝ ਸਮਾਂ ਪਹਿਲਾਂ ਮਿਲੇ ਸੀ। ਪੰਜਾਬ ਪੁਲਿਸ ਕਾਂਸਟੇਬਲ ਸੀ ਅਤੇ ਲੋਕਾਂ ਨੂੰ ਬਾਹਰ ਭੇਜਣ ਦਾ ਕੰਮ ਵੀ ਕਰਦਾ ਸੀ। ਉਸ ਨੇ ਗੁਰਦੀਪ ਸਿੰਘ ਨੂੰ ਅਮਰੀਕਾ ਭੇਜਣ ਲਈ ਪੈਂਤੀ ਲੱਖ ਰੁਪਏ ਦੀ ਮੰਗ ਕੀਤੀ। ਪਰਿਵਾਰ ਨੇ ਉਸ ਨੂੰ ਬਾਰਾਂ ਲੱਖ ਰੁਪਏ ਐਡਵਾਂਸ ਦਿੱਤੇ, ਜਿਸ ਤੋਂ ਬਾਅਦ ਉਹਨਾਂ ਦਾ ਪੁੱਤਰ ਅਠਾਈ ਮਈ ਦੋ ਹਜ਼ਾਰ ਸਤਾਰਾਂ ਨੂੰ ਘਰੋਂ ਦਿੱਲੀ ਲਈ ਰਵਾਨਾ ਹੋਇਆ, ਪਰ ਉਸ ਦਿਨ ਤੋਂ ਬਾਅਦ ਉਹਨਾਂ ਨੇ ਕਦੇ ਵੀ ਆਪਣੇ ਪੁੱਤਰ ਦਾ ਮੂੰਹ ਤੱਕ ਨਹੀਂ ਦੇਖਿਆ।
ਅਵਤਾਰ ਸਿੰਘ ਹੈ, ਪਿੰਡ ਬਿਆਨਪੁਰ, ਡਿਸਟ੍ਰਿਕਟ GURDASPUR. ਜੋ ਕਿ ਮੇਰਾ ਲੜਕਾ ਗੁਰਦੀਪ ਸਿੰਘ ਜੋ ਸਨ ਸਤਾਰਾਂ 'ਚ ਬਾਹਰ ਅਮਰੀਕਾ ਲਈ ਭੇਜਿਆ ਸੀ ਤਾਂ ਮੁਕੇਰੀਆਂ ਦਾ ਏਜੰਟ ਸੀ ਸੁਖਦੇਵ ਸਿੰਘ ਸੁੱਖੀ, ਪਿੰਡ ਮਹਿੰਦੀਪੁਰ, ਜੋ ਕਿ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ। ਦੋ ਕੁ ਮਹੀਨੇ ਦਿੱਲੀ ਰਹਿਣ ਤੋਂ ਬਾਅਦ ਇਹ ਮੁੜ ਕੇ ਸੱਤਵੇਂ ਮਹੀਨੇ ਦੇ ਕੁਝ ਤਰੀਕ ਨੂੰ ਇਹ ਬਾਹਰ ਨੂੰ ਰਵਾਨਾ ਹੋਏ ਹੈ। ਉੱਥੇ ਰਾਹ 'ਚ ਪਹੁੰਚ ਕੇ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਹਾਂ ਡੈਡੀ ਅਤੇ ਥੋੜ੍ਹੇ ਚਿਰ ਨੂੰ ਪਹੁੰਚ ਜਾਵਾਂਗੇ। ਤੇ ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ।
कौन सी जगह गए थे और कहाँ जाकर रुके हैं?
ਅਮਰੀਕਾ। ਇਹ ਰਾਹ 'ਚ ਨਹੀਂ ਉਹਨੂੰ ਪਤਾ ਸੀ ਫਲਾਣੀ ਜਗ੍ਹਾ ਅਸੀਂ ਫਿਰ ਦੱਸਿਆ ਨਹੀਂ ਵੀ ਜਗ੍ਹਾ ਕਿਹੜੀ ਹੈ, MAXICO ਹੀ ਹੋਏਗੀ ਜਾਂ ਅਮਰੀਕਾ ਭੇਜਿਆ ਸੀ।
किस जगह भेजा था आपको? तो कहाँ जाके अ, DONKI DONKI लगा के गए?
ਆਹ DONKI ਰਾਹੀਂ ਇਹ ਅੱਗੇ ਭੇਜ ਦਿੰਦੇ ਆ, ਡਾਇਰੈਕਟ ਨਹੀਂ ਨਾ ਭੇਜਦੇ, ਸਿੱਧੇ ਡੌਂਕੀਆਂ ਰਸਤੇ ਭੇਜਦੇ। ਫਿਰ ਮੁੰਡੇ ਤੰਗੀ ਤੌਸੀ ਹਾਲਤ 'ਚ, ਖਤਰਿਆਂ ਦਾ ਰਾਹ, ਅਤੇ ਉਹ ਫਿਰ ਸਾਨੂੰ ਕੋਈ ਪਤਾ ਨਹੀਂ ਅਜੇ ਵੀ ਕੀ ਬਾਤ ਹੋਈ ਹੈ ਕਿ ਨਹੀਂ। ਫੋਨ ਨਹੀਂ ਮੁੜ ਕੇ ਦੁਬਾਰਾ ਆਇਆ ਸਤਾਰਾਂ ਤੋਂ ਲੈ ਕੇ ਹੁਣ ਤੱਕ।
कितनी देर कितनी देर होगी उसको गए हुए?
ਅੱਠਵਾਂ ਸਾਲ ਚੱਲਣ ਦਿਆ ਜੀ। ਹਾਂਜੀ।
तो कितने लड़के गए थे वहाँ पे?
ਇਹ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ, ਕੁਛ ਉੱਥੇ ਮੁਕੇਰੀਆਂ ਦਾ ਸੀ, ਇੱਕ ਕਪੂਰਥਲੇ ਦਾ ਸੀ, ਇੱਕ ਇੱਧਰ ਦਾ ਸੀ ਅੰਮ੍ਰਿਤਸਰ ਦਾ, ਪੰਡੋਰੀ ਵੱਲ ਦਾ। ਚਾਰ ਬਾਕੀ ਮੁੰਡੇ ਦਾ ਪੱਕੀ ਜਾਣਕਾਰੀ ਨਹੀਂ ਪਏ, ਦੋ ਕੁ ਪੰਡੋਰੀ ਦੇ ਸੀ ਅਤੇ ਮਹਿੰਦੀਪੁਰ ਦੇ, ਅਤੇ ਇਹਨਾਂ ਦਾ ਗਰੁੱਪ ਸੀ। ਅਤੇ ਜਦੋਂ ਰਾਹ 'ਚ ਬੈਠਣ ਲੱਗਿਆ ਇਹਨਾਂ ਦਾ ਫੋਨ ਆਇਆ ਵੀ ਅਸੀਂ ਬਹਿ ਗਏ ਹਾਂ ਅਤੇ ਥੋੜ੍ਹੇ ਚਿਰ ਪਹੁੰਚ ਜਾਵਾਂਗੇ, ਨੇੜੇ ਹੀ ਆ ਹੁਣ ਰਹਿ ਗਿਆ। ਅਤੇ ਰਾਹ 'ਚ ਉਸ ਤੋਂ ਬਾਅਦ ਫੋਨ ਬੰਦ ਹੋ ਗਿਆ, ਇਹਨਾਂ ਦੇ ਫੋਨ ਨਹੀਂ ਆਏ।
कहाँ जाकर बैठे थे वो?
ਅਤੇ ਮੁੜ ਕੇ ਫਿਰ ਅਖਬਾਰ 'ਚ ਜਿਹੜੀ
कहाँ जाकर बैठे थे वो?
ਇਹੋ DONKI ਡਾਂਕੀ ਰਸਤੇ ਭੇਜਦੇ ਆ। ਅੱਗੇ ਰਸਤਿਆਂ ਦਾ ਸਾਨੂੰ ਨਹੀਂ ਨਾ ਪਤਾ ਕਿਹੜੇ ਪਾਸੇ ਰਸਤੇ ਭੇਜਦੇ ਆ।
MAXICO border.
MAXICO border ਹੈ ਜੀ, ਹੋਰ ਵੀ ਜਿਹੜੇ ਹੈਗੇ ਬਾਰਡਰ ਜਿਹੜੇ ਨਾਲ ਨਾਲ ਪੈਂਦੇ ਆ ਉਹਨਾਂ ਰਸਤੇ। ਅਤੇ ਮੁੜ ਕੇ ਫਿਰ ਅਖਬਾਰ 'ਚ ਖਬਰ ਆ ਗਈ ਹੈ ਵੀ ਆਹ ਮੁੰਡੇ ਜਿਹੜੇ ਚਾਰ ਪੰਜ ਜਣੇ ਸੀ ਇਹ ਲਾਪਤਾ ਹੋ ਗਏ। ਅਖਬਾਰ ਦੀ ਸੁਰਖੀਆਂ 'ਚ ਪਤਾ ਲੱਗਾ ਸਾਨੂੰ ਲਾਪਤਾ ਹੋਣ ਦਾ। ਮੁੜ ਕੇ ਅਸੀਂ ਬਥੇਰੀ ਪੁੱਛ ਗਿੱਛ ਕੀਤੀ, ਦੌੜੇ ਭੱਜੇ ਆ ਅਤੇ ਕਿਸੇ ਨੇ ਬਾਤ ਨਹੀਂ ਪੁੱਛੀ ਸੁਣੀ।
ਤੇ ਸੱਤ ਸਾਲ ਸੱਤ ਰੱਖੜੀਆਂ ਇਸੇ ਤਰ੍ਹਾਂ ਬੀਤ ਗਈਆਂ ਨੇ। ਅੱਠਵੀਂ ਰੱਖੜੀ ਵੀ ਸਿਰ ਤੇ ਆ ਗਈ ਏ। ਗੁਰਦੀਪ ਸਿੰਘ ਦੀ ਭੈਣ ਹੱਥ ਵਿੱਚ ਆਪਣੇ ਭਰਾ ਦੀ ਫੋਟੋ ਫੜ ਕੇ ਆਪਣੇ ਭਰਾ ਨੂੰ ਵਾਪਸ ਲਿਆਉਣ ਦੀਆਂ ਅਪੀਲਾਂ ਕਰ ਰਹੀ ਏ।
ਮੈਂ ਗੁਰਦੀਪ ਸਿੰਘ ਦੀ ਸਿਸਟਰ ਬੋਲਦੀ ਹਾਂ।
ਨਹੀਂ, ਇਹ ਪੰਜਾਬ GURDASPUR ਵਾਲਿਆਂ ਦਾ।
ਮੇਰਾ ਬ੍ਰਦਰ ਗਿਆ ਸੀ ਦੋ ਹਜ਼ਾਰ ਸਤਾਰਾਂ 'ਚ, ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗਾ। ਅਜੇ ਤੱਕ ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ। ਸੱਤ ਅੱਠ ਸਾਲ ਹੋ ਗਏ ਆ। ਇਹਦਾ ਪਤਾ ਕੀਤਾ ਜਾਵੇ। ਅਜੇ ਤੱਕ ਕੋਈ ਗੱਲਬਾਤ ਦਾ ਨਹੀਂ ਪਤਾ ਲੱਗਾ।
ਕਿਹੜੀ ਜਗ੍ਹਾ ਗਿਆ ਸੀ?
ਅਮਰੀਕਾ ਗਿਆ ਸੀ।
ਕਿਸ ਤਰ੍ਹਾਂ ਗਿਆ ਸੀ?
DONKI ਲਗਾ ਕੇ ਗਿਆ ਸੀ, ਅਜੇ ਤੱਕ ਨਹੀਂ ਪਹੁੰਚਿਆ। ਅਜੇ ਤੱਕ ਕੋਈ ਗੱਲਬਾਤ ਨਹੀਂ, ਕੁਛ ਨਹੀਂ। ਨਾ ਏਜੰਟ ਕੁਛ ਦੱਸਦੇ ਆ, ਨਾ ਕੁਛ।
कितनी देर हो गई गए हुए?
ਸੱਤ ਅੱਠ ਸਾਲ ਹੋ ਗਏ ਗਏ ਨੂੰ।
ਤੇ ਪਰਿਵਾਰ ਦਾ ਇਲਜ਼ਾਮ ਹੈ ਕਿ ਪਰਿਵਾਰ ਲਗਾਤਾਰ ਏਜੰਟ ਨੂੰ ਆਪਣੇ ਬੇਟੇ ਨੂੰ ਵਾਪਸ ਲਿਆਉਣ ਲਈ ਆਖ ਰਿਹਾ ਹੈ, ਜਦਕਿ ਹੁਣ ਏਜੰਟ ਨੇ ਆਪਣਾ ਫੋਨ ਵੀ ਸਵਿਚ ਆਫ ਕਰ ਦਿੱਤਾ ਹੈ ਅਤੇ ਪਰਿਵਾਰ ਦੇ ਹੱਥ ਨਹੀਂ ਲੱਗ ਰਿਹਾ। ਉਧਰ ਪੀੜਤ ਪਰਿਵਾਰ ਨੇ ਹੁਣ ਪੰਜਾਬ ਸਰਕਾਰ ਅੱਗੇ ਉਹਨਾਂ ਦੇ ਪੁੱਤਰ ਨੂੰ ਵਾਪਸ ਲਿਆਉਣ ਦੀ ਅਪੀਲ ਕੀਤੀ ਹੈ। GURDASPUR ਤੋਂ ਰੋਹਿਤ ਗੁਪਤਾ, Central Punjab TV.